ਦਿਲ ਦੀਆਂ ਮਹਿਫਲਾਂ ਨੂੰ ਹਾਣੀਆਂ ਦੀ ਲੋੜ ਐ। ਦਿਲ ਦੀਆਂ ਮਹਿਫਲਾਂ ਨੂੰ ਹਾਣੀਆਂ ਦੀ ਲੋੜ ਐ, ਬੰਜਰ ਜ਼ਮੀਨਾਂ ਨੂੰ ਜਿਵੇਂ ਪਾਣੀਆਂ ਦੀ ਲੋੜ ਐ। ਬੰਜਰ ਜ਼ਮੀਨਾਂ ਨੂੰ ਜਿਵੇਂ ਪਾਣੀਆਂ ਦੀ ਲੋੜ ਐ। ਅਣਖਾਂ ਤੇ ਗੈਰਤਾਂ ਜਿਉਂਦੀਆਂ ਜੇ ਰੱਖਣਾ, ਅਣਖਾਂ ਤੇ ਗੈਰਤਾਂ ਜਿਉਂਦੀਆਂ ਜੇ ਰੱਖਣਾ, ਸੁਣਾਉਣ ਬੱਚਿਆਂ ਨੂੰ ਦਾਦੀਆਂ ਕਹਾਣੀਆਂ ਦੀ ਲੋੜ ਐ। ਦਿਲ ਦੀਆਂ ਮਹਿਫਲਾਂ ਨੂੰ ਹਾਣੀਆਂ ਦੀ ਲੋੜ ਐ, ਬੰਜਰ ਜ਼ਮੀਨਾਂ ਨੂੰ ਜਿਵੇਂ ਪਾਣੀਆਂ ਦੀ ਲੋੜ ਐ। ਜ਼ਿੰਦਗੀ ਦੇ ਚੱਖਣੇ ਨਿਸ਼ੰਗ ਜੇ ਨਜ਼ਾਰੇ, ਜ਼ਿੰਦਗੀ ਦੇ ਚੱਖਣੇ ਨਿਸ਼ੰਗ ਜੇ ਨਜ਼ਾਰੇ, ਹਰ ਸ਼ਖਸ ਨੂੰ ਉਮਰਾਂ ਨਿਆਣੀਆਂ ਦੀ ਲੋੜ ਐ। ਦਿਲ ਦੀਆਂ ਮਹਿਫਲਾਂ ਨੂੰ ਹਾਣੀਆਂ ਦੀ ਲੋੜ ਐ। ਮੁੜ ਆਉਣ ਪਿੰਡਾਂ ਦੀਆਂ ਰੌਣਕਾਂ, ਮੁੜ ਆਉਣ ਪਿੰਡਾਂ ਦੀਆਂ ਰੌਣਕਾਂ, ਉਡੀਕਦੀਆਂ ਸੱਥਾਂ ਨੂੰ ਢਾਣੀਆਂ ਦੀ ਲੋੜ ਐ। ਜੇ ਚਾਹੁਣਾ ਅੱਖਾਂ ਵਿੱਚ ਆ ਜਾਣ ਅੱਥਰੂ, ਜੇ ਚਾਹੁਣਾ ਅੱਖਾਂ ਵਿੱਚ ਆ ਜਾਣ ਅੱਥਰੂ, ਹਰ ਸ਼ਖਸ ਨੂੰ ਯਾਦਾਂ ਪੁਰਾਣੀਆਂ ਦੀ ਲੋੜ ਐ। ਦਿਲ ਦੀਆਂ ਮਹਿਫਲਾਂ ਨੂੰ ਹਾਣੀਆਂ ਦੀ ਲੋੜ ਐ, ਬੰਜਰ ਜ਼ਮੀਨਾਂ ਨੂੰ ਜਿਵੇਂ ਪਾਣੀਆਂ ਦੀ ਲੋੜ ਐ। ਸੁੱਖ ਜੇ ਮੁੱਲ ਉਹਦੇ ਹੰਝੂਆਂ ਦਾ ਪਾਉਣਾ, ਸੁੱਖ ਜੇ ਮੁੱਲ ਉਹਦੇ ਹੰਝੂਆਂ ਦਾ ਪਾਉਣਾ, ਨਦਾਨ ਅੱਖਰਾਂ ਨੂੰ ਕਲਮਾਂ ਸਿਆਣੀਆਂ ਦੀ ਲੋੜ ਐ। ਨਦਾਨ ਅੱਖਰਾਂ ਨੂੰ ਕਲਮਾਂ ਸਿਆਣੀਆਂ ਦੀ ਲੋੜ ਐ। ਦਿਲ ਦੀਆਂ ਮਹਿਫਲਾਂ ਨੂੰ ਹਾਣੀਆਂ ਦੀ ਲੋੜ ਐ, ਬੰਜਰ ਜ਼ਮੀਨਾਂ ਨੂੰ ਜਿਵੇਂ ਪਾਣੀਆਂ ਦੀ ਲੋੜ ਐ। ਬੰਜਰ ਜ਼ਮੀਨਾਂ ਨੂੰ ਜਿਵੇਂ ਪਾਣੀਆਂ ਦੀ ਲੋੜ ਐ।